ਸੋ ਜਾਤੀ ਪ੍ਰਥਾ 'ਚ ਹੁਣ ਕਿਹੜਾ ਪਰਿਵਰਤਨ ਆ ਰਿਹਾ, ਕਿਉਂ ਹੋ ਰਿਹਾ ਚੇਂਜਿੰਗ ਪੈਟਰਨ? ਤਾਂ ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ, ਵਾਰ-ਵਾਰ ਰਿਪੀਟ ਹੁੰਦਾ ਹੈ। ਪੁਰਾਣੀਆਂ ਸਾਰੀਆਂ ਸੰਸਥਾਵਾਂ ਦੀ ਤਰ੍ਹਾਂ ਜਾਤੀ ਪ੍ਰਥਾ 'ਚ ਵੀ ਚੇਂਜ ਆ ਰਹੇ। ਹੁਣ ਦੇਖੋ, ਵਿਆਹ ਦੇ ਵਿੱਚ ਪਰਿਵਰਤਨ ਆ ਰਹੇ ਨੇ, ਪਰਿਵਾਰ ਦੇ ਵਿੱਚ ਵੀ ਪਰਿਵਰਤਨ ਆ ਰਹੇ। ਪਰਿਵਾਰ ਉੱਚੀ ਜਾਤ ਦਾ ਲੜਕਾ ਜਿਹੜਾ ਨੀਵੀਂ ਜਾਤ ਦੀ ਲੜਕੀ ਦੇ ਨਾਲ ਵਿਆਹ ਕਰ ਸਕਦਾ। ਸੋ ਇਹ ਸਾਰੀਆਂ ਚੀਜ਼ਾਂ ਵੀ ਹੈਗੀਆਂ ਨੇ। ਪਲੱਸ ਜਿਹੜਾ ਹੈ ਆਪਾਂ ਇੰਟਰਕਾਸਟ ਮੈਰਿਜ ਵੀ ਕਰ ਸਕਦੇ ਹਾਂ। ਤਾਂ ਐਦਾਂ ਮੈਰਿਜ ਦੀਆਂ ਸੰਸਥਾਵਾਂ ਦੇ ਵਿੱਚ ਵੀ ਬਹੁਤ ਵਾਲਾ ਪਰਿਵਰਤਨ ਆ ਰਿਹਾ। ਜਾਤੀ ਅਸਲ ਵਿੱਚ ਵੈਦਿਕ ਕਾਲ 'ਚ ਨਹੀਂ ਸੀ ਮਿਲਦੀ। ਜਿਵੇਂ ਕਿ ਮੈਂ ਦੱਸਿਆ ਕਿ ਰਿਗਵੈਦਿਕ ਕਾਲ ਦੇ ਵਿੱਚ ਜਾਤ ਪਾਤ ਨਹੀਂ ਸੀ ਇੰਨੀ, ਵਰਣ ਵਿਵਸਥਾ ਇੰਨੀ ਕਠੋਰ ਨਹੀਂ ਸੀ, ਵਰਣ ਬਦਲਿਆ ਜਾ ਸਕਦਾ ਸੀ। ਪਰ ਹੌਲੀ ਹੌਲੀ ਜਦੋਂ ਉੱਤਰ ਵੈਦਿਕ ਕਾਲ ਦੇ ਵੱਲ ਜਦੋਂ ਅਸੀਂ ਗਏ, ਉੱਤਰ ਵੈਦਿਕ ਕਾਲ ਆਇਆ, ਤਦ ਜਿਹੜੀ ਹੈ ਇਹਦੇ ਵਿੱਚ ਕਠੋਰਤਾ ਆਉਂਦੀ ਗਈ। ਇਸ ਕਰਕੇ ਜਿਹੜੀ ਸੀ ਕਿਰਤ ਵੰਡ ਹੋਣ ਲੱਗੀ। ਜਾਤੀ ਪ੍ਰਥਾ 'ਚ ਹੌਲੀ ਹੌਲੀ ਇੰਨੀ ਵੱਧ ਗਈ ਲੇਟਰ ਵੈਦਿਕ ਕਾਲ ਦੇ ਵਿੱਚ, ਉੱਤਰ ਵੈਦਿਕ ਕਾਲ 'ਚ, ਕਿ ਇੱਕ ਜਾਤ ਦੂਜੇ ਤੋਂ ਬਹੁਤ ਜ਼ਿਆਦਾ ਵੱਖ ਵੀ ਹੋ ਗਈ, ਡਿਫਰੈਂਸ਼ੀਏਸ਼ਨ ਵੀ ਆ ਗਿਆ, ਦੂਰ ਵੀ ਹੋ ਗਏ। ਹੇਠਲੀਆਂ ਜਾਤਾਂ ਨੂੰ ਤਾਂ ਇੰਨੀ ਦੂਰ ਕਰਤਾ ਕਿ ਭਾਰਤ ਦੇ ਉੱਤੇ ਬਹੁਤ ਸਾਰੇ ਵਿਦੇਸ਼ੀ ਹਮਲਾਵਰਾਂ ਨੇ ਹਮਲਾ ਕੀਤਾ ਅਤੇ ਜਾਤੀ ਪ੍ਰਥਾ ਵਿੱਚ ਵੱਖ-ਵੱਖ ਮੈਂਬਰਾਂ ਨੇ ਆਪਣੇ ਮੈਂਬਰਾਂ ਉੱਪਰ ਇਹਨਾਂ ਹਮਲਾਵਰਾਂ ਨਾਲ ਮੇਲ ਜੋਲ ਤੇ ਵੀ ਪ੍ਰਤੀਬੰਧ ਲਗਾਤੇ ਤੇ ਜਾਤੀ ਪ੍ਰਥਾ ਜਿਹੜੀ ਸੀ ਬਹੁਤ ਕਠੋਰ ਅਤੇ ਬੰਦ ਸਮੂਹ ਬਣ ਕੇ ਰਹਿ ਗਈ। ਜਿਵੇਂ ਵੈਦਿਕ ਕਾਲ ਵਿੱਚ ਵਰਣ ਵਿਵਸਥਾ ਸੀ, ਚਾਰ ਵਰਣ ਸੀ, ਲੇਕਿਨ ਉਹ ਰਿਗਵੈਦਿਕ ਕਾਲ ਦੇ ਉੱਤਰ ਵੈਦਿਕ ਕਾਲ ਤੱਕ, ਠੀਕ ਹੈ, ਪੋਸਟ ਲੇਟਰ ਵੈਦਿਕ ਕਾਲ ਤੱਕ ਇੰਨੀ ਜ਼ਿਆਦਾ ਰਿਜਿਡਿਟੀ ਆ ਗਈ ਕਿ ਲੋਕ ਇੱਕ ਦੂਜੇ ਤੋਂ ਨਫ਼ਰਤ ਕਰਨ ਲੱਗੇ। ਫਾਈਨ। ਤਾਂ ਉੱਨੀਵੀਂ ਸਦੀ ਤੋਂ ਬਾਅਦ ਦੇ ਵਿੱਚ ਤਾਂ ਭਾਰਤ ਦੇ ਸਮਾਜ ਵਿੱਚ ਬਹੁਤ ਪਰਿਵਰਤਨ ਆਏ। ਜਦੋਂ ਇੱਥੇ ਅੰਗਰੇਜ਼ ਸੀਗੇ ਤਾਂ ਜਾਤੀ ਵਿਵਸਥਾ ਨੂੰ ਬਹੁਤ ਪ੍ਰਭਾਵਿਤ ਕੀਤਾ ਗਿਆ। ਇਹ ਪਰਿਵਰਤਨ ਹੌਲੀ ਨਹੀਂ ਆਏ, ਲੇਕਿਨ ਉਸ ਟਾਈਮ ਜਿਹੜਾ ਸੀਗਾ ਇਸ ਦੇ ਉੱਤੇ ਵਰਕ ਕਰਨਾ ਜਾਤੀ ਪ੍ਰਥਾ ਦੇ ਲੋਕਾਂ ਨੇ ਸਟਾਰਟ ਕਰਤਾ ਸੀ, because ਰਿਜਿਡਿਟੀ, ਕਠੋਰਤਾ, ਹਾਰਸ਼ਨੈਸ ਬਹੁਤ ਜ਼ਿਆਦਾ ਆ ਗਈ ਸੀ। ਤਾਂ ਬਹੁਤ ਸਾਰੇ ਕਾਰਨ ਨੇ ਜਿਨ੍ਹਾਂ ਕਰਕੇ ਜਿਹੜਾ ਹੈ ਪਰਿਵਰਤਨਾਂ ਦੇ ਵਿੱਚ ਜਿਹੜਾ ਹੈ ਹਿੱਸਾ ਪਾਇਆ ਅਤੇ ਬਹੁਤ ਸਾਰੇ ਜਿਹੜੇ ਸੀਗੇ ਚੇਂਜਿਸ ਆਏ। ਸਭ ਤੋਂ ਪਹਿਲਾਂ ਤਾਂ ਚੇਂਜਿਸ ਹੋਣ ਦਾ ਕਾਰਨ ਕੀ ਸੀ? ਸਮਾਜਿਕ ਧਾਰਮਿਕ ਸੁਧਾਰ ਲਹਿਰਾਂ। ਭਾਰਤ ਵਿੱਚ ਅੰਗਰੇਜ਼ੀ ਸਾਮਰਾਜ ਸਥਾਪਿਤ ਹੋਣ ਤੋਂ ਪਹਿਲਾਂ ਵੀ ਕੁਝ ਧਾਰਮਿਕ ਲਹਿਰਾਂ ਨੇ ਜਾਤੀ ਪ੍ਰਥਾ ਦੀ ਨਿਖੇਧੀ ਕੀਤੀ ਸੀ ਕਿ ਨਹੀਂ ਹੋਣਾ ਚਾਹੀਦਾ। ਜੈਨ ਧਰਮ ਦੇ ਵਿੱਚ ਗੱਲ ਕੀਤੀ ਗਈ, ਬੁੱਧ ਧਰਮ 'ਚ ਕੀਤੀ ਗਈ, ਇਸਲਾਮ ਧਰਮ 'ਚ ਕੀਤੀ ਗਈ। ਸਿੱਖ ਧਰਮ ਨੇ ਵੀ ਜਾਤੀ ਪ੍ਰਥਾ ਦਾ ਖੰਡਨ ਕੀਤਾ, ਪਰ ਜਿਹੜਾ ਹੈ ਜੰਮ ਕੇ ਨਿਖੇਧੀ ਕੀਤੀ ਇਸਲਾਮ ਤੇ ਸਿੱਖ ਧਰਮ ਨੇ, ਠੀਕ ਹੈ, ਆਪਣੇ ਗੁਰੂਆਂ ਨੇ ਵੀ ਕੀਤੀ ਹੈ। ਉੱਨੀਵੀਂ ਸਦੀ ਦੇ ਵਿੱਚ ਕੁਝ ਹੋਰ ਮਹੱਤਵਪੂਰਨ ਸਮਾਜ ਸੁਧਾਰਕ ਲਹਿਰਾਂ ਆਈਆਂ, ਤਾਂ ਇਹਨਾਂ ਦੇ ਵਿੱਚੋਂ ਰਾਜਾ ਰਾਮ ਮੋਹਨ ਰਾਏ ਨੇ ਬ੍ਰਹਮੋ ਸਮਾਜ ਚਲਾਇਆ ਜਾਤੀ ਪ੍ਰਥਾ ਦਾ ਖੰਡਨ ਕਰਨ ਲਈ, ਦਇਆਨੰਦ ਸਰਸਵਤੀ ਵੱਲੋਂ ਚਲਾਇਆ ਗਿਆ ਆਰੀਆ ਸਮਾਜ, ਰਾਮ ਕ੍ਰਿਸ਼ਨ ਮਿਸ਼ਨ ਹੋ ਗਏ। ਤਾਂ ਇਹ ਸੁਧਾਰਕ ਲਹਿਰਾਂ ਜਿਹੜੀਆਂ ਸੀ, ਇਹਨਾਂ ਨੇ ਬਹੁਤ ਹੀ ਜ਼ਿਆਦਾ ਜਾਤੀ ਪ੍ਰਥਾ ਦਾ ਖੰਡਨ ਕੀਤਾ। ਜੋਤੀਬਾ ਰਾਓ ਫੂਲੇ ਨੇ ਵੀ ਜਿਹੜਾ ਹੈਗਾ ਅਠਾਰਾਂ ਸੌ ਤਿਹੱਤਰ ਦੇ ਵਿੱਚ ਸੱਤਿਆ ਸ਼ੋਧਕ ਸਮਾਜ ਦੀ ਸਥਾਪਨਾ ਕੀਤੀ ਅਤੇ ਇਹਨਾਂ ਨੇ ਕਿਹਾ ਕਿ ਸਭ ਨੂੰ ਬਰਾਬਰੀ ਜਿਹੜੀ ਹੈਗੀ ਹੈ ਮਿਲਣੀ ਚਾਹੀਦੀ ਹੈ। ਮਹਾਤਮਾ ਗਾਂਧੀ ਨੇ, ਡਾਕਟਰ ਬੀ ਆਰ ਅੰਬੇਦਕਰ ਨੇ ਵੀ ਇਸ ਦੀ ਨਿਖੇਧੀ ਕੀਤੀ ਅਤੇ ਮਹਾਤਮਾ ਗਾਂਧੀ ਜੀ ਨੇ ਹੇਠਲੀਆਂ ਜਾਤਾਂ ਨੂੰ ਹਰੀਜਨ ਕਿਹਾ। ਹਰੀਜਨ ਮਤਲਬ ਹਰੀ ਦੇ ਜਨ, ਮਤਲਬ ਰੱਬ ਦੇ ਬੰਦੇ।
ਅਤੇ ਹੋਰਾਂ ਜਾਤਾਂ ਵਾਂਗੂ ਸਮਾਨ ਦਿਲਵਾਉਣ ਦਾ ਵੀ ਜਿਹੜਾ ਸੀਗਾ ਉਹਨਾਂ ਨੇ ਕੋਸ਼ਿਸ਼ ਕੀਤੀ। ਸੋ ਭਾਰਤ ਸਰਕਾਰ ਨੇ ਕੋਸ਼ਿਸ਼ਾਂ ਕੀ ਕੀਤੀਆਂ? ਭਾਰਤ ਸਰਕਾਰ ਨੇ ਬਹੁਤ ਹੀ ਜ਼ਿਆਦਾ ਕਾਨੂੰਨ ਪਾਸ ਕੀਤੇ। ਕਦੋਂ? ਆਜ਼ਾਦੀ ਤੋਂ ਬਾਅਦ ਚ। ਸੰਵਿਧਾਨ ਦੇ ਵਿੱਚ ਵੀ ਇਸ ਦੇ ਲਈ ਬਹੁਤ ਹੀ ਜ਼ਿਆਦਾ ਪ੍ਰੋਵੀਜ਼ਨ ਦਿੱਤੀਆਂ ਗਈਆਂ ਨੇ। ਅੰਗਰੇਜ਼ੀ ਰਾਜ ਤੋਂ ਪਹਿਲਾਂ ਜਾਤੀ ਅਤੇ ਪੇਂਡੂ ਪੰਚਾਇਤਾਂ ਬਹੁਤ ਸ਼ਕਤੀਸ਼ਾਲੀ ਸੀ, ਠੀਕ ਹੈ। ਇਹਨਾਂ ਪੰਚਾਇਤਾਂ ਇਹ ਜਿਹੜੀਆਂ ਪੰਚਾਇਤਾਂ ਸੀ, ਅਪਰਾਧੀਆਂ ਨੂੰ ਸਜ਼ਾਵਾਂ ਵੀ ਦੇ ਸਕਦੀਆਂ ਸੀ, ਜੁਰਮਾਨੇ ਵੀ ਅਤੇ ਮਾਫੀ ਵੀ ਦੇ ਸਕਦੀਆਂ ਸੀ। ਪਰ ਅੰਗਰੇਜ਼ੀ ਸ਼ਾਸਨ ਦੌਰਾਨ ਜਾਤ ਜਾਤ ਦੀਆਂ ਜਿਹੜੀਆਂ ਪ੍ਰਥਾਵਾਂ ਨੇ, ਠੀਕ ਹੈ, ਅਸਮ ਅਸਮਾਨਤਾਵਾਂ ਨੇ, ਇਹਨਾਂ ਨੂੰ ਦੂਰ ਕਰਨ ਲਈ ਕਾਨੂੰਨ ਪਾਸ ਕੀਤੇ ਗਏ। ਪਹਿਲਾਂ ਤਾਂ ਜਦੋਂ ਅੰਗਰੇਜ਼ ਆਏ ਨੇ, ਇਹਨਾਂ ਨੇ ਇੰਨੀ ਜ਼ਿਆਦਾ ਰਿਜਿਡਿਟੀ ਇਹਨਾਂ ਦੇ ਕਰਕੇ ਹੀ ਇੱਥੇ ਆਈ ਹੈ ਭਾਰਤ ਦੇ ਵਿੱਚ ਜਾਤ ਪਾਤ ਦੇ ਵਿੱਚ, ਕਿਉਂਕਿ ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਅਮੀਰ ਵਰਗ ਦੇ ਲੋਕ ਸੀ, ਜਿਹੜੇ ਉੱਚ ਜਾਤਾਂ ਦੇ ਸੀ, ਉਹਨਾਂ ਨੂੰ ਇਹਨਾਂ ਨੇ ਕੰਮ ਦਿੱਤਾ, ਠੀਕ ਹੈ, ਅਤੇ ਧਿਆਨ ਨਹੀਂ ਦਿੱਤਾ ਜਿਹੜੇ ਸ਼ੂਦਰ ਲੋਕ ਸੀ, ਗਰੀਬ ਲੋਕ ਸੀ। ਇਸ ਕਰਕੇ ਵੀ ਜਿਹੜਾ ਹੈ ਅੰਗਰੇਜ਼ਾਂ ਦੇ ਕਰਕੇ ਵੀ ਕਿਤੇ ਨਾ ਕਿਤੇ ਜਾਤੀ ਪ੍ਰਥਾ ਬਹੁਤ ਕਠੋਰ ਹੋ ਗਈ ਸੀ। ਪਰ ਇਹਨਾਂ ਨੇ ਬਾਅਦ ਦੇ ਵਿੱਚ ਕਾਸਟ ਡਿਸੇਬਿਲਟੀ ਰਿਮੂਵਲ ਐਕਟ ਬਣਾਇਆ ਅਠਾਰਾਂ ਸੌ ਪੰਜਾਹ ਦੇ ਵਿੱਚ, ਜਿਸ ਨੇ ਜਾਤੀ ਅਤੇ ਪੰਚਾਇਤਾਂ ਨੂੰ ਕਮਜ਼ੋਰ ਕਰਤਾ। ਸਪੈਸ਼ਲ ਮੈਰਿਜ ਐਕਟ ਬਣਾਇਆ ਅਠਾਰਾਂ ਸੌ ਬਹੱਤਰ ਦੇ ਵਿੱਚ, ਵੱਖ-ਵੱਖ ਜਾਤਾਂ ਨੂੰ ਆਪਸ 'ਚ ਵਿਆਹ ਦੀ ਮਾਨਤਾ ਦੇ ਦਿੱਤੀ। ਇਸ ਦੇ ਨਾਲ ਜਾਤੀ ਪ੍ਰਥਾ ਤੇ ਪ੍ਰਭਾਵ ਪਿਆ। ਭਾਰਤ ਦੇ ਵਿੱਚ ਆਜ਼ਾਦੀ ਤੋਂ ਬਾਅਦ ਅਨਟੱਚੇਬਿਲਟੀ ਆਫੈਂਸ ਐਕਟ ਉੱਨੀ ਸੌ ਪਚਵੰਜਾ ਦੇ ਵਿੱਚ ਬਣਿਆ। ਇਸ ਨਾਲ ਵੀ ਜਾਤੀ ਪ੍ਰਥਾ ਜਿਹੜੀ ਸੀਗੀ ਉਸ ਦੇ ਵਿੱਚ ਥੋੜੀ ਨਰਮਾਈ ਆਈ। ਹਿੰਦੂ ਮੈਰਿਜ ਐਕਟ ਉੱਨੀ ਸੌ ਪਚਵੰਜਾ, ਇਸ ਨੇ ਵੀ ਜਾਤੀ ਪ੍ਰਥਾ ਤੇ ਸੱਟ ਮਾਰੀ। ਤਾਂ ਬਹੁਤ ਸਾਰੇ ਕਾਨੂੰਨ ਜਿਹੜੇ ਨੇ ਬਣਾਏ ਗਏ। ਅੰਗਰੇਜ਼ਾਂ ਦਾ ਯੋਗਦਾਨ ਬਹੁਤ ਜ਼ਿਆਦਾ ਰਿਹਾ, ਕਿਉਂਕਿ ਉਹਨਾਂ ਨੇ ਆ ਕੇ ਕਿਹਾ ਕਿ ਵੀ ਸਾਰੇ ਜਿਹੜੇ ਸਮਾਨ ਨੇ, ਅਤੇ ਉਹਨਾਂ ਨੇ ਪੰਚਾਇਤਾਂ ਤੋਂ ਉਹਨਾਂ ਦੇ ਨਿਆਂ ਕਰਨ ਦੇ ਫੈਸਲੇ ਲੈ ਲਏ, ਕਿਉਂਕਿ ਪੰਚਾਇਤਾਂ ਜਾਤੀ ਪਾਤੀ ਦੇ ਅਕੋਰਡਿੰਗ ਹੀ ਜਿਹੜਾ ਸੀਗਾ ਫੈਸਲੇ ਕਰਦੀਆਂ ਸੀ। ਤਾਂ ਅੰਗਰੇਜ਼ਾਂ ਦੀ ਧਾਰਮਿਕ ਜਿਹੜੀ ਸਿੱਖਿਆ ਪ੍ਰਣਾਲੀ ਸੀ, ਨਿਰਪੱਖ ਸੀ। ਉਹ ਸਭ ਨੂੰ ਐਜੂਕੇਟ ਕਰਨਾ ਚਾਹੁੰਦੇ ਸੀਗੇ ਤਾਂ ਕਿ ਸਾਨੂੰ ਐਜੂਕੇਟਿਡ ਨੌਕਰ ਮਿਲਣ, ਠੀਕ ਹੈ। ਇਹ ਸੋਚ ਕੇ ਕਿ ਉਹਨਾਂ ਨੂੰ ਐਜੂਕੇਟਿਡ ਨੌਕਰ ਮਿਲਣ, ਸਾਨੂੰ ਐਜੂਕੇਟਿਡ ਨੌਕਰ ਮਿਲਣ। ਤਾਂ ਅੰਗਰੇਜ਼ਾਂ ਨੇ ਭਾਰਤ ਦੇ ਵਿੱਚ ਆਧੁਨਿਕ ਉਦਯੋਗ ਸਥਾਪਿਤ ਕੀਤੇ, ਰੇਲਾਂ, ਬੱਸਾਂ। ਇਹਦੇ ਕਰਕੇ ਜਿਹੜੀ ਜਾਤੀ ਪ੍ਰਥਾ ਸੀ ਕਰਾਰੀ ਸੱਟ ਵੱਜੀ। ਕਿਉਂ? ਕਿਉਂਕਿ ਸਾਰੇ ਜਣੇ ਇਕੱਠੇ ਬੈਠ ਕੇ ਟ੍ਰੇਨ 'ਚ ਜਾਂਦੇ ਸੀਗੇ, ਬੱਸਿਸ 'ਚ ਜਾਂਦੇ ਸੀਗੇ ਅਤੇ ਉਦਯੋਗਾਂ 'ਚ ਇਕੱਠੇ ਕੰਮ ਕਰਦੇ ਸੀ। ਹੌਲੀ ਹੌਲੀ ਫਿਰ ਉਹ ਆਪਸ ਦੇ ਵਿੱਚ ਇਕੱਠੇ ਮਿਲ ਕੇ ਖਾਣ ਲੱਗੇ ਤੇ ਜਾਤੀ ਪ੍ਰਥਾ ਜਿਹੜੀ ਸੀ ਉਸ ਦੇ ਵਿੱਚ ਕਠੋਰਤਾ ਜਿਹੜੀ ਸੀ ਘਟਣੀ ਸ਼ੁਰੂ ਹੋ ਗਈ। ਉਦਯੋਗੀਕਰਨ, ਉਦਯੋਗ ਸਥਾਪਿਤ ਕੀਤੇ, ਫੈਕਟਰੀਆਂ ਸਥਾਪਿਤ ਕੀਤੀਆਂ ਅੰਗਰੇਜ਼ਾਂ ਨੇ, ਤਾਂ ਉਹਦੇ ਨਾਲ ਕੀ ਹੋਇਆ? ਬਹੁਤ ਸਾਰੇ ਜਿਹੜੇ ਪਿੰਡਾਂ ਤੋਂ ਲੋਕ ਸੀਗੇ ਜਿਨ੍ਹਾਂ ਨੂੰ ਉੱਥੇ ਰੁਜ਼ਗਾਰ ਨਹੀਂ ਸੀ ਮਿਲਦਾ, ਫੋਰ ਐਗਜ਼ਾਮਪਲ ਸ਼ੂਦਰਾਂ ਦੇ ਨਾਲ ਗਲਤ ਬਿਹੇਵ ਕੀਤਾ ਜਾਂਦਾ ਸੀ, ਤਦ ਉਹ ਸ਼ਹਿਰਾਂ 'ਚ ਜਾ ਕੇ ਕੰਮ ਲੱਭਣ ਲੱਗ ਗਏ। ਇਸ ਦੇ ਨਾਲ ਜਿਹੜਾ ਸੀਗਾ ਉਹਨਾਂ ਨੂੰ ਸਿਖਲਾਈ ਵਗੈਰਾ ਸਾਰਾ ਕੁਝ ਦਿੱਤਾ ਗਿਆ ਅਤੇ ਅੰਗਰੇਜ਼ ਵੀ ਉਹਨਾਂ ਨੂੰ ਜੌਬਸ ਦਿੰਦੇ ਸੀ ਜਿਹੜੇ ਕਿ ਯੋਗ ਹੁੰਦੇ ਸੀ। ਇਸ ਨਾਲ ਜਿਹੜਾ ਸੀਗਾ ਜਿਹੜੀਆਂ ਹੇਠਲੀਆਂ ਜਾਤਾਂ ਸੀ ਉੱਪਰ ਆਈਆਂ, ਉਹਨਾਂ ਨੇ ਕੰਮ ਸਿੱਖਣੇ ਸ਼ੁਰੂ ਕੀਤੇ, ਆਪਣੇ ਆਪ ਨੂੰ ਪੜ੍ਹਾਉਣਾ ਲਿਖਾਉਣਾ ਸ਼ੁਰੂ ਕੀਤਾ। ਤਾਂ ਇਸ ਤਰ੍ਹਾਂ ਜਿਹੜਾ ਸੀ ਪੈਸੇ ਦਾ ਮਹੱਤਵ ਵੱਧ ਗਿਆ, ਉਦਯੋਗੀਕਰਨ ਆ ਗਿਆ ਤੇ ਜਿਹੜੇ ਗਰੀਬ ਜਾਤਾਂ ਸੀਗੀਆਂ, ਤਾਂ ਉਹ ਜਿਹੜੇ ਸੀਗੇ ਲੋਕ ਇੱਥੇ ਆਣੇ ਸ਼ੁਰੂ ਹੋ ਗਏ। ਉਦਯੋਗ ਉਦਯੋਗਾਂ ਦੇ ਥਰੂ ਜਿਹੜੇ ਹੈਗੇ ਉਹਨਾਂ ਨੂੰ ਉਦਯੋਗ ਜਿਹੜਾ ਹੈ ਕੰਮ ਮਿਲਿਆ ਅਤੇ ਨਾਲ ਹੀ ਜਿਹੜੇ ਇਕੱਠੇ ਸਫ਼ਰ ਕਰਨ ਲੱਗੇ, ਰੋਟੀ ਖਾਣ ਲੱਗੇ, ਛੂਤ ਛਾਤ ਦੀ ਭਾਵਨਾ ਜਿਹੜੀ ਸੀ ਚਲੀ ਗਈ ਅਤੇ ਧਾਰਮਿਕ ਸੰਬੰਧੀ ਜਿਹੜਾ ਵਿਤਕਰਾ ਸੀ ਉਹ ਵੀ ਦੂਰ ਹੁੰਦਾ ਸਟਾਰਟ ਹੋ ਗਿਆ। ਸ਼ਹਿਰੀਕਰਨ। ਸ਼ਹਿਰੀਕਰਨ ਦੇ ਨਾਲ ਵੀ ਜਾਤੀ ਪ੍ਰਥਾ ਦੇ ਵਿੱਚ ਕਾਫੀ ਸਾਰੇ ਚੇਂਜ ਆਏ। ਸੰਘਣੀ ਆਬਾਦੀ ਹੋ ਗਈ, ਲੋਕਾਂ ਨੇ ਪਿੰਡਾਂ ਤੋਂ ਇੱਥੇ ਮਾਈਗ੍ਰੇਟ ਸ਼ਹਿਰਾਂ 'ਚ ਕਰਨਾ ਸਟਾਰਟ ਕਰਤਾ ਅਤੇ ਸ਼ਹਿਰੀ ਵਿਵਸਥਾ, ਕਿਉਂਕਿ ਲੋਕ ਇਕੱਠੇ ਮਿਲ ਕੇ ਕਲੋਨੀਆਂ 'ਚ ਰਹਿਣ ਲੱਗੇ ਆ। ਦੇਖੋ, ਕਲੋਨੀਆਂ 'ਚ ਜਾਂਦੇ ਆਪਾਂ ਸ਼ਹਿਰਾਂ 'ਚ, ਕਿੰਨੇ ਧਰਮਾਂ ਦੇ ਲੋਕ ਮਿਲਦੇ ਨੇ, ਕਿੰਨੀਆਂ ਜਾਤਾਂ ਦੇ ਲੋਕ ਮਿਲਦੇ ਨੇ, ਤਾਂ ਸਭ ਦੀ ਜਾਤ ਅਲੱਗ-ਅਲੱਗ ਹੁੰਦੀ ਹੈ। ਤਾਂ ਇਸ ਦੇ ਨਾਲ ਜਾਤੀ ਪ੍ਰਥਾ ਕਮਜ਼ੋਰ ਹੋ ਗਈ, ਕਿਉਂਕਿ ਵੱਡੇ ਵੱਡੇ ਸ਼ਹਿਰਾਂ 'ਚ ਤਾਂ ਇੱਕ ਦੂਜੇ ਨਾਲ ਮਿਲ ਕੇ ਰਹਿਣਾ ਪੈਂਦਾ, ਠੀਕ ਹੈ, ਅਤੇ ਨਾਲ ਹੀ ਊਚ ਨੀਚ ਦੀ ਭਾਵਨਾ ਖਤਮ ਹੋ ਗਈ। ਸਿੱਖਿਆ ਦਾ ਪ੍ਰਸਾਰ। ਅੰਗਰੇਜ਼ਾਂ ਨੇ ਭਾਰਤ ਦੇ ਵਿੱਚ ਵੈਸਟਰਨ ਐਜੂਕੇਸ਼ਨ ਪ੍ਰਣਾਲੀ ਜਿਹੜੀ ਸੀਗੀ ਉਹ ਲਾਗੂ ਕੀਤੀ। ਇਸ ਦੇ ਨਾਲ ਕੀ ਹੋਇਆ? ਵਿਗਿਆਨ ਅਤੇ ਤਕਨੀਕ ਤੇ ਜ਼ੋਰ ਦਿੱਤਾ। ਸਿੱਖਿਆ ਦੇ ਨਾਲ ਲੋਕਾਂ ਨੂੰ ਪਤਾ ਲੱਗਿਆ ਕਿ ਜਾਤ ਪਾਤ ਕੁਝ ਵੀ ਨਹੀਂ ਹੁੰਦਾ ਤੇ ਕੰਪੀਟੀਸ਼ਨ ਆ ਗਿਆ। ਇਸ ਕਰਕੇ ਲੋਕਾਂ ਨੇ ਜਿਹੜਾ ਹੈਗਾ ਆਪਣੇ ਬੱਚੇ ਪੜ੍ਹਾਉਣੇ ਸ਼ੁਰੂ ਕੀਤੇ। ਟੈਕਨੋਲੋਜੀ ਜਿਹੜੀ ਹੈਗੀ ਆ ਵਧੀਆ, ਇਸ ਕਰਕੇ ਸਿੱਖਿਆ ਦੇ ਕਰਕੇ ਵੀ ਜਿਹੜਾ ਹੈਗਾ ਜਾਤੀ ਪ੍ਰਥਾ ਜਿਹੜੀ ਸੀ ਕਮਜ਼ੋਰ ਹੋ ਗਈ। ਸੰਸਕ੍ਰਿਤੀਕਰਨ ਆਇਆ, ਪੱਛਮੀਕਰਨ ਆਇਆ, ਆਧੁਨਿਕੀਕਰਨ ਆਇਆ। ਸੰਸਕ੍ਰਿਤੀਕਰਨ ਦਾ ਅਰਥ ਹੈ ਜਦੋਂ ਸਾਰੀਆਂ ਸੰਸਕ੍ਰਿਤੀਆਂ ਜਿਹੜੀਆਂ ਨੇ ਮਿਲ ਜਾਂਦੀਆਂ ਨੇ। ਪੱਛਮੀਕਰਨ ਹੈ ਜਦੋਂ ਪੱਛਮੀ ਸੱਭਿਅਤਾ ਦੇ ਤੌਰ ਤਰੀਕੇ ਅਸੀਂ ਅਪਣਾਉਂਦੇ ਹਾਂ। ਤਾਂ ਸੰਸਕ੍ਰਿਤੀਜ਼ੇਸ਼ਨ ਜਿਹੜਾ ਹੈ ਇਹ ਨਾਰਾ ਦਿੱਤਾ ਸੀਗਾ, ਇਹ ਟਰਮ ਕੋਇਨ ਕੀਤੀ ਸੀ ਐਮ ਐਨ ਸ਼੍ਰੀਨਿਵਾਸ ਨੇ। ਉਹ ਕਹਿੰਦੇ ਵੀ ਜਦੋਂ ਹੇਠਲੀ ਸੰਸਕ੍ਰਿਤੀ ਦੇ ਲੋਕ ਹੇਠਲੀ ਸੰਸਕ੍ਰਿਤੀ ਦੇ ਲੋਕ ਉੱਪਰਲੀ ਸੰਸਕ੍ਰਿਤੀ ਦੇ ਲੋਕਾਂ ਨੂੰ ਜਦੋਂ ਫੋਲੋ ਕਰਦੇ ਨੇ, ਕਾਪੀ ਕਰਦੇ ਨੇ, ਨਕਲ ਕਰਦੇ ਆ, ਤਾਂ ਉਸ ਨੂੰ ਅਸੀਂ ਸੰਸਕ੍ਰਿਤੀਕਰਨ ਕਹਿੰਦੇ ਹਾਂ, ਠੀਕ ਹੈ, ਜਦੋਂ ਇੱਕ ਸੰਸਕ੍ਰਿਤੀ ਦੂਜੀ ਸੰਸਕ੍ਰਿਤੀ ਦੇ ਵਿੱਚ ਮਿਲਦੀ ਹੈ। ਪੱਛਮੀਕਰਨ ਦਾ ਅਰਥ ਹੈ ਜਦੋਂ ਅਸੀਂ ਵੈਸਟਰਨ ਕਲਚਰ ਨੂੰ ਅਪਣਾਉਂਦੇ ਹਾਂ, ਵੈਸਟਰਨਾਈਜੇਸ਼ਨ ਉਸ ਨੂੰ ਕਹਿੰਦੇ ਹਾਂ। ਤਾਂ ਇਹਦੇ ਕਰਕੇ ਜਿਹੜਾ ਹੈ, ਇਹਨਾਂ ਟਰਮਸ ਦੇ ਕਰਕੇ ਆਧੁਨਿਕੀਕਰਨ ਵੀ ਇੱਕ ਟਰਮ ਹੈ। ਆਧੁਨਿਕੀਕਰਨ ਮਤਲਬ ਮਾਡਰਨ ਥਿੰਕਿੰਗ ਸਾਡੀ ਹੋ ਜਾਣਾ, ਸਾਡੀ ਸੋਚ ਵਿਚਾਰਾਂ ਦੇ ਵਿੱਚ, ਅੰਡਰਸਟੈਂਡਿੰਗ ਦੇ ਵਿੱਚ, ਸਮਝਾ ਦੇ ਵਿੱਚ ਜਿਹੜੀ ਹੈ, ਸਮਝ ਬੂਝ ਦੇ ਵਿੱਚ ਜਦੋਂ ਚੇਂਜ ਆਉਂਦਾ ਤਾਂ ਉਸ ਨੂੰ ਅਸੀਂ ਆਧੁਨਿਕੀਕਰਨ ਕਹਿੰਦੇ ਹਾਂ। ਤਾਂ ਸੰਸਕ੍ਰਿਤੀਕਰਨ, ਪੱਛਮੀਕਰਨ ਅਤੇ ਆਧੁਨਿਕੀਕਰਨ ਜਿਹੜੇ ਹੈਗੇ ਨੇ, ਇਹਨਾਂ ਦੇ ਕਰਕੇ ਵੀ ਜਿਹੜੀ ਹੈ ਜਾਤ ਪ੍ਰਥਾ ਜਿਹੜੀ ਹੈ ਕਾਫੀ ਹੱਦ ਤੱਕ ਖਤਮ ਹੋਣੀ ਸ਼ੁਰੂ ਹੋ ਗਈ। ਨਵੇਂ ਸਮਾਜਿਕ ਸਮੂਹ ਉੱਭਰਨਾ, ਨਵੇਂ ਨਵੇਂ ਕੰਮ ਧੰਦੇ, ਨਵੇਂ ਨਵੇਂ ਉਦਯੋਗ, ਟ੍ਰੇਡ ਯੂਨੀਅਨਾਂ ਬਣ ਗਈਆਂ, ਆਪਣੇ ਹੱਕਾਂ ਦੇ ਲਈ ਮਜ਼ਦੂਰ ਯੂਨੀਅਨਾਂ ਬਣ ਗਈਆਂ। ਤਾਂ ਇਸ ਵਿੱਚ ਸਾਰੀ ਜਾਤਾਂ ਦੇ ਧਰਮਾਂ ਦੇ ਲੋਕ ਆਏ, ਤਾਂ ਇਹਨਾਂ ਨੇ ਆਰਥਿਕ ਹਿੱਕਾਂ ਹਿੱਤਾਂ ਦੀ ਰਾਖੀ ਕੀਤੀ ਹੈ। ਜਾਤ ਪ੍ਰਥ ਜਾਤ ਪਾਤ ਤਾਂ ਇਹਨਾਂ ਦੇ ਵਿੱਚੋਂ ਨਿਕਲੀ ਗਈ ਸੀ। ਆਵਾਜਾਈ ਅਤੇ ਸੰਚਾਰ ਸਾਧਨਾਂ ਦੇ ਵਿੱਚ ਸੁਧਾਰ। ਹੁਣ ਮੇਨ ਰੀਜ਼ਨ ਕੀ ਸੀ ਜਾਤ ਦੂਰ ਹੋਣ ਦਾ, ਜਾਤ ਪ੍ਰਥਾ ਦੇ ਵਿੱਚ ਨਰਮਾਈ ਆਉਣ ਦਾ? ਕਿ ਆਵਾਜਾਈ ਦੇ ਸੰਚਾਰ ਦੇ ਸਾਧਨ, ਲੋਕ ਇਕੱਠੇ ਜਦੋਂ ਸਫ਼ਰ ਕਰਦੇ ਸੀਗੇ, ਇੱਕ ਦੂਜੇ ਦੇ ਸੰਪਰਕ ਚ ਆਉਂਦੇ ਸੀ, ਇੱਕ ਦੂਜੇ ਨਾਲ ਮੇਲ ਮਿਲਾਪ ਕਰਦੇ ਸੀ, ਤਾਂ ਜਾਤ ਪ੍ਰਥਾ ਜਿਹੜੀ ਸੀ ਖਤਮ ਹੋਣੀ ਸ਼ੁਰੂ ਹੋ ਗਈ। ਹੁਣ ਜਾਤ ਪਾਤ ਦੇ ਵਿੱਚ ਕੀ ਰੀਜ਼ਨ ਸੀਗੇ ਆਪਾਂ ਨੇ ਪੜ੍ਹੇ।